ਅਸੀਂ ਲੜਕੀ ਦਾ ਵਿਆਹ ਰੱਖਦੇ ਹਾਂ, ਬਰਾਤ ਆ ਗਈ, ਬੜੀ ਸੇਵਾ ਕਰਦੇ ਹਾਂ। ਅਸੀਂ ਨਾ ਮੱਛੀਆਂ ਦੇ ਨਾਲ ਖਾਣਾ ਸਾਨੂੰ ਪਸੰਦ ਲੱਗਦਾ। ਬਰਾਤੀ ਕਹਿੰਦੇ ਜੀ ਸਾਡੀ ਬਰਾਤ ਤਾਂ ਆਊਗੀ, ਸਾਨੂੰ ਮੱਛੀ ਚਾਹੀਦੀ ਆ। ਹੁਣ ਉਹ ਮੱਛੀ ਦਾ ਖਸਮ ਆ ਗਿਆ, ਹੁਣ ਉਹ ਖਵਾਜਾ ਆ ਗਿਆ, ਹੁਣ ਰੋਕੋ। ਹੁਣ ਪਾਉਂਦੇ ਆ ਕੜਾਹੀਆਂ। ਆ ਜਿਹੜੇ ਬਾਬੇ ਕਹਿੰਦੇ ਸਾਡੇ 'ਚ ਬਾਬਾ ਆ ਗਿਆ, ਅਸੀਂ ਐਂ ਕਰ ਦਿੰਦੇ ਹਾਂ, ਲਾ ਲਓ ਬੰਨ੍ਹ। ਹੁਣ ਕਿਉਂ ਪੱਤਲਾਂ ਤੇ ਲਈ ਫਿਰਦੇ ਕੜਾਹੀਆਂ ਬਣਾ ਬਣਾ? ਜਦੋਂ ਅਸੀਂ ਸੁੱਖ ਵੇਲੇ ਸ਼ੁਕਰਾਨਾ ਨਹੀਂ ਕਰ ਸਕਦੇ ਤਾਂ ਦੁੱਖ ਵੇਲੇ ਫਿਰ ਅਸੀਂ ਕਿਉਂ ਰੋਂਦੇ ਹਾਂ? ਜਦੋਂ ਬੰਦੇ ਤੇ ਵਿਪਤਾ ਪੈਂਦੀ ਹੈ ਖਾਲਸਾ ਜੀ, ਉਦੋਂ ਬੰਦਾ ਭੱਜਦਾ ਗੁਰੂ ਘਰ, ਰੁਮਾਲਾ ਵੀ ਲੈ ਕੇ, ਮਹਾਰਾਜ ਮੈਂ ਅਖੰਡ ਪਾਠ ਕਰਾਊਂਗਾ, ਸੁਖਮਨੀ ਸਾਹਿਬ ਕਰਾਊਂਗਾ। ਪਹਿਲਾਂ ਕਿਉਂ ਨਹੀਂ ਕਰਾਉਂਦਾ? ਸੋ ਇਹ ਲੈਣੇ ਦਾ ਦੇਣਾ ਹੈ। ਕੁਛ ਨਹੀਂ ਹੋਇਆ, ਹੁਣ ਆਪਾਂ ਇੱਕ ਹੋਈਏ, ਜਿੰਨਾ ਸਾਥੋਂ ਹੋਇਆ ਅਸੀਂ ਵਿਸ਼ਵ ਹਿੰਦੂ ਮਹਾਸੰਘ ਦੇ ਵੱਲੋਂ ਤੇ ਪੂਰੇ ਸਾਡੀ ਜਿਹੜੀ ਨੌਜਵਾਨ ਸਾਡੇ ਪਿੰਡ ਗਿਆਨਾ ਦੀ ਜਿੰਨੀ ਸੰਗਤ ਹੈ, ਸਾਡੇ ਗਿਆਨੇ ਪਿੰਡ ਦੇ ਜਿੰਨੇ ਵੀ ਸੇਵਾਦਾਰ ਹੈ, ਬਹੁਤ ਹੀ ਤਹਿ ਦਿਲੋਂ ਸਾਡੇ ਨਾਲ ਜੁੜ ਕੇ ਸੇਵਾ ਕਰ ਰਹੇ ਹੈ। ਉਹ ਆਪਣੀ